ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਜੋ ਪੈਕ ਲੈ ਕੇ ਆਈ ਆਪਣੀਆਂ ਭੈਣਾਂ ਵਾਸਤੇ, ਜਿਨ੍ਹਾਂ ਦੀ ਸਕਿਨ ਬਹੁਤ ਹੀ ਡਲ ਹੋ ਗਈ ਆ ਤੇ dryness ਬਹੁਤ ਜ਼ਿਆਦਾ, ਜਿਵੇਂ ਖੁਰਦਰਾਪਨ ਆ ਜਾਂਦਾ ਫੇਸ ਦੇ ਉੱਪਰ, ਇਵੇਂ ਹੋ ਗਈ ਹੈ ਸਕਿਨ। ਜਿਵੇਂ ਮੌਸਮ ਥੋੜਾ ਚੇਂਜ ਹੋ ਰਿਹਾ ਹੈ, ਥੋੜੀ ਥੋੜੀ ਠੰਡ ਹੋ ਰਹੀ, ਇਸ ਦੇ ਕਰਕੇ ਮੇਰੀ ਭੈਣਾਂ ਦੀ ਸਕਿਨ ਬਹੁਤ ਹੀ ਜ਼ਿਆਦਾ ਡਲ ਹੋ ਗਈ ਆ, dryness ਹੋ ਗਈ ਆ ਤੇ ਗਲੋ ਤੇ ਨਿਖਾਰ ਬਿਲਕੁਲ ਨਹੀਂ ਆ, ਜਾਂ ਫੇਸ ਦੇ ਉੱਪਰ ਬਹੁਤ ਹੀ ਟੈਨਿੰਗ ਆ, ਕਾਲੇ ਦਾਗ ਧੱਬੇ ਹੋ ਗਏ ਨੇ ਜਾਂ ਪਿੰਪਲ ਦੇ ਦਾਗ ਧੱਬੇ ਨੇ, ਉਹਨਾਂ ਨੂੰ ਵੀ ਦੂਰ ਕਰੇਗਾ ਇਹ ਪੈਕ ਜੋ ਮੈਂ ਅੱਜ ਤੁਹਾਨੂੰ ਦੱਸ ਰਹੀ ਹਾਂ। ਆਜੋ ਹੁਣ ਅਸੀਂ ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਣੀ, ਅਸੀਂ ਪੈਕ ਤਿਆਰ ਕਰਦੇ ਹਾਂ। ਮੇਰੇ ਨਾਲ ਦੇਖੋ, ਤੁਸੀਂ ਫੁੱਲ ਵੀਡੀਓ ਦੇਖਿਆ ਕਰੋ ਕਿ ਕਿਵੇਂ ਅਸੀਂ ਪੈਕ ਨੂੰ ਲਗਾਉਣਾ ਹੈ ਤੇ ਕਿਵੇਂ ਅਸੀਂ ਉਤਾਰਨਾ ਹੈ। ਕਈ ਪੈਕ ਹੁੰਦੇ ਨੇ ਅਸੀਂ ਡਾਇਰੈਕਟ ਉਤਾਰ ਦਿੰਨੇ ਆ, ਕਈ ਪੈਕ ਹੁੰਦੇ ਥੋੜੀ ਅਸੀਂ ਮਸਾਜ ਕਰਕੇ ਉਤਾਰਨਾ ਹੁੰਦਾ ਆ। ਠੀਕ ਹੈ, ਕਿਸ ਟਾਈਮ ਲਗਾਉਣਾ ਇਹ ਵੀ ਤੁਸੀਂ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੱਲਾਂ ਮੈਂ ਵਿੱਚ ਦੱਸਦੀ ਹਾਂ, ਤੁਸੀਂ ਨੋਟ ਕਰ ਲਿਆ ਕਰੋ। ਜੋ ਵੀ ਗੱਲਾਂ ਮੈਂ ਦੱਸਦੀ ਹਾਂ ਵੀਡੀਓ ਦੇ ਨਾਲ ਨਾਲ ਮੈਂ ਦੋ ਤਿੰਨ ਤੁਹਾਨੂੰ ਇਹੋ ਜਿਹੀਆਂ ਗੱਲਾਂ ਵੀ ਦੱਸ ਦਿੰਦੀ ਹਾਂ ਜੋ ਤੁਸੀਂ ਨੋਟ ਕਰ ਲਿਆ ਕਰੋ ਕਿ ਕੀ ਮੈਂ ਦੱਸ ਰਹੀ ਹਾਂ। ਪੂਰੀ ਵੀਡੀਓ ਦੇਖੋਗੇ ਫਿਰ ਹੀ ਤੁਹਾਨੂੰ ਪਤਾ ਚੱਲੇਗਾ। ਵੀਡੀਓ ਨੂੰ ਸਕਿਪ ਮਤ ਕਰਿਆ ਕਰੋ, ਪੂਰੀ ਵੀਡੀਓ ਵਾਚ ਕਰਿਆ ਕਰੋ। ਆਜੋ ਹੁਣ ਅਸੀਂ ਪੈਕ ਤਿਆਰ ਕਰੀਏ। ਸਭ ਤੋਂ ਪਹਿਲਾਂ ਅਸੀਂ ਇੱਕ ਕਲੀਨ ਲੈ ਲੈਣਾ ਬੋਲ ਜੀ। ਬੋਲ ਨੂੰ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰ ਲੈਣਾ ਇੱਕ ਦੋ ਵਾਰ, ਆਪਣੇ ਹੱਥਾਂ ਨੂੰ, ਆਪਣੇ ਫੇਸ ਨੂੰ, ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਕਲੀਨ ਕਰ ਲੈਣਾ ਹੈਗਾ। ਫਿਰ ਅਸੀਂ ਲਵਾਂਗੇ ਜੀ ਮਿਲਕ ਪਾਊਡਰ। ਪਹਿਲਾਂ ਵੀ ਮੈਂ ਮਿਲਕ ਪਾਊਡਰ ਦੀ ਵੀਡੀਓ ਪਾਈ ਹੋਈ ਆ, ਅੱਜ ਮੈਂ ਡਰਾਈ ਸਕਿਨ ਵਾਸਤੇ ਮਿਲਕ ਪਾਊਡਰ ਦੀ ਵੀਡੀਓ ਪਾ ਰਹੀ ਹਾਂ। ਮਿਲਕ ਪਾਊਡਰ ਲੈ ਲਾਂਗੇ ਆਪਾਂ। ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਕੌਫੀ, ਜੋ ਸਾਡੀ ਰੰਗਤ ਨੂੰ ਨਿਖਾਰੇਗੀ, ਦਾਗ ਧੱਬਿਆਂ ਨੂੰ ਰਿਮੂਵ ਕਰੇਗੀ। ਫਿਰ ਅਸੀਂ ਐਡ ਕਰਾਂਗੇ ਇਹਦੇ ਵਿੱਚ ਕੋਕੋਨਟ ਆਇਲ, ਜੋ dryness ਨੂੰ ਦੂਰ ਕਰੇਗਾ, ਰਿੰਕਲ ਨੂੰ ਆਉਣ ਨਹੀਂ ਦਿੰਦਾ ਸਾਡੇ ਫੇਸ ਦੇ ਉੱਪਰ। ਜੋ ਵੀ ਖੁਰਦਰਾਪਨ ਵਗੈਰਾ ਤੁਹਾਡੇ ਫੇਸ ਤੇ ਹੋਗਾ ਉਸ ਨੂੰ ਵੀ ਠੀਕ ਕਰੇਗਾ ਇਹ। ਹਨੀ ਐਡ ਕਰਾਂਗੇ, ਇਹ ਵੀ ਐਂਟੀ ਏਜਿੰਗ ਹੈ ਜੀ, ਹਾਈਡਰੇਟ ਬਣਾ ਕੇ ਰੱਖੇਗਾ ਤੁਹਾਡੀ ਸਕਿਨ ਨੂੰ। ਫਿਰ ਅਸੀਂ ਐਡ ਕਰਾਂਗੇ ਜੀ ਸ਼ੂਗਰ ਐਡ ਕਰਾਂਗੇ, ਸਾਬਤ ਵਾਲੀ ਨਹੀਂ ਕਰਨੀ ਹੈਗੀ ਤੁਸੀਂ, ਮੈਂ ਪੀਸ ਕੇ ਰੱਖੀ ਹੋਈ ਆ, ਤੁਸੀਂ ਵੀ ਪੀਸ ਕੇ ਰੱਖੋ ਥੋੜੀ। ਆ ਦੇਖੋ ਸ਼ੂਗਰ ਐਡ ਕੀਤੀ ਆ, ਇਹ ਸਾਡੇ ਕਸਾਬ ਬਣਾਈ ਰੱਖੇਗੀ ਸਾਡੇ ਫੇਸ ਦੇ ਉੱਪਰ, ਸਕਰਬ ਦਾ ਕੰਮ ਕਰੇਗੀ। ਪਹਿਲਾਂ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਾਂਗੇ। ਬਹੁਤ ਹੀ ਵਧੀਆ ਪੈਕ ਬਣ ਕੇ ਤਿਆਰ ਹੋ ਜਾਣਾ। ਸਾਡੇ ਫੇਸ ਦੀ ਜੋ ਵੀ dryness ਹੋ ਗਈ ਹੈ ਨਾ ਸਾਡੇ ਫੇਸ ਦੇ ਉੱਪਰ, ਸਾਡਾ ਫੇਸ ਡਲ ਹੋ ਗਿਆ, ਉਸ ਨੂੰ ਇਹ ਠੀਕ ਕਰੇਗਾ। ਹੁਣ ਅਸੀਂ ਪਾਵਾਂਗੇ ਜੀ ਕੱਚਾ ਦੁੱਧ। ਜਿਵੇਂ ਮੈਂ ਤੁਹਾਨੂੰ ਡੇਲੀ ਦੱਸਦੀ ਹਾਂ ਕਿ ਕੱਚਾ ਦੁੱਧ ਤੁਸੀਂ ਹਮੇਸ਼ਾ ਲਈ ਰੱਖੋ ਆਪਣੇ ਘਰ ਵਿੱਚ, ਥੋੜਾ ਹੀ ਕੱਚਾ ਦੁੱਧ ਲਿਆਉਂਦੇ ਨਾ ਜਦੋਂ ਤੁਸੀਂ ਗਰਮ ਕਰਨ ਤੋਂ ਪਹਿਲਾਂ ਥੋੜਾ ਜਿਹਾ ਕੱਢ ਕੇ ਰੱਖ ਲਿਆ ਕਰੋ। ਇਹਦੇ ਵਿੱਚ ਹੋਰ ਅਸੀਂ ਇੱਕ ਚੀਜ਼ ਐਡ ਕਰਨੀ ਹੈ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਪਹਿਲਾਂ।
ਹੁਣ ਅਸੀਂ ਐਡ ਕਰਾਂਗੇ ਬੇਸਨ, ਜੋ ਸਾਡੀ ਰੰਗਤ ਨੂੰ ਵੀ ਨਿਖਾਰੇਗਾ, ਦਾਗ ਧੱਬਿਆਂ ਨੂੰ ਰਿਮੂਵ ਕਰੇਗਾ। ਬੇਸਨ ਦਾ ਬਹੁਤ ਹੀ ਵਧੀਆ ਹੈ ਜੀ। ਡੇਲੀ ਤੁਸੀਂ ਫੇਸ ਵਾਸ਼ ਕਰੋ ਬੇਸਨ ਦੇ ਨਾਲ, ਤੁਹਾਡੀ ਰੰਗਤ ਨੂੰ ਨਿਖਾਰ ਦੇਗਾ, ਗਲੋ ਬਹੁਤ ਹੀ ਜ਼ਿਆਦਾ ਆਵੇਗਾ ਤੁਹਾਡੇ ਫੇਸ ਦੇ ਉੱਪਰ। ਇੱਕ ਚਮਚਾ ਅਸੀਂ ਬੇਸਨ ਦਾ ਐਡ ਕਰ ਦਾਂਗੇ ਇਹਦੇ ਵਿੱਚ। ਬਹੁਤਾ ਲਿਕਵਿਡ ਨਹੀਂ ਬਣਾਉਣਾ ਹੈਗਾ, ਜੋ ਸਾਡੇ ਫੇਸ ਦੇ ਉੱਪਰ ਟਿਕ ਜਾਵੇ, ਇਵੇਂ ਦਾ ਬਣਾਉਣਾ ਹੈਗਾ ਆ। ਥੋੜ੍ਹਾ ਮੈਨੂੰ ਲਿਕਵਿਡ ਲੱਗ ਰਿਹਾ, ਮੈਂ ਥੋੜ੍ਹਾ ਗ੍ਰਾਮ ਫਲਾਰ ਹੋਰ ਐਡ ਕਰਾਂਗੀ ਇਹਦੇ ਵਿੱਚ, ਬੇਸਨ ਐਡ ਕਰਾਂਗੀ ਹੋਰ। ਬੇਸਨ ਨਾਲ ਤਾਂ ਤੁਸੀਂ ਡੇਲੀ ਆਪਣੇ ਫੇਸ ਨੂੰ ਵਾਸ਼ ਕਰੋ ਜੀ। ਇਹ ਮੈਂ ਵੀਡੀਓ ਵੀ ਪਾਵਾਂਗੀ ਕਿ ਅਸੀਂ ਦਿਨ ਦੇ ਵਿੱਚ ਆਪਣੀ ਫੇਸ ਨੂੰ ਕਿਵੇਂ ਕਲੀਨ ਕਰਨਾ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਵਰਤ ਸਕਦੇ ਜਿਸ ਨਾਲ ਸਾਡਾ ਫੇਸ ਬਿਲਕੁਲ ਸਾਫ਼ ਸੁਥਰਾ ਤੇ ਗਲੋ ਤੇ ਨਿਖਾਰ ਬਹੁਤ ਹੀ ਜ਼ਿਆਦਾ ਫੇਸ ਦੇ ਉੱਪਰ ਆਵੇਗਾ ਉਹਨਾਂ ਨਾਲ। ਜੋ ਮੈਂ ਆਪਣੇ ਫੇਸ ਦੇ ਉੱਪਰ ਲਗਾਉਂਦੀ ਹਾਂ ਜੀ, ਮੈਂ ਨਾਲ ਦੀ ਨਾਲ ਤੁਹਾਨੂੰ ਦੱਸਦੀ ਹਾਂ, ਕਿਉਂਕਿ ਮੈਨੂੰ ਰਿਜ਼ਲਟ ਮਿਲਦਾ ਹੈ ਤੇ ਮੈਂ ਤੁਹਾਨੂੰ ਦੱਸਦੀ ਹਾਂ। ਇਹ ਡਰਾਈ ਸਕਿਨ ਵਾਸਤੇ ਪੈਕ ਬਣਾ ਰਹੀ ਹਾਂ ਮੈਂ, ਜਿਨ੍ਹਾਂ ਦੀ ਸਕਿਨ ਬਹੁਤ ਹੀ dryness ਹੋ ਗਈ, ਡਲ ਹੋ ਗਈ ਆ, ਖੁਰਦਰਾਪਨ ਆ ਗਿਆ ਨੋਜ਼ ਦੇ ਆਸ-ਪਾਸ ਜਾਂ ਲਿਪ ਦੇ ਆਸ-ਪਾਸ, ਤੇ ਤੁਸੀਂ ਇਹ ਪੈਕ ਨੂੰ ਲਗਾਉਣਾ ਸਟਾਰਟ ਕਰ ਦਿਓ। ਜਿਵੇਂ ਵਿੰਟਰ ਆ ਰਿਹਾ, ਤੁਹਾਡਾ ਸਕਿਨ ਦੇਖਿਓ ਕਿਵੇਂ ਤੁਹਾਡੀ ਗਲੋ ਕਰੇਗੀ, ਨਿਖਾਰ ਕਰੇਗੀ, ਦਿਨੋਂ ਦਿਨ ਫੇਸ ਤੁਹਾਡਾ ਫੇਅਰ ਹੁੰਦਾ ਜਾਏਗਾ ਜੀ, ਲਾਈਟ ਹੁੰਦਾ ਜਾਏਗਾ। ਜਦੋਂ ਤੁਸੀਂ ਇਸ ਪੈਕ ਨੂੰ ਲਗਾਉਣਾ ਸਟਾਰਟ ਕਰ ਦਿੱਤਾ ਨਾ, ਤੇ ਤੁਹਾਡਾ ਫੇਸ ਦੇਖਿਓ ਕਿੰਨਾ ਗਲੋ ਕਰੇਗਾ। ਚੰਗੀ ਤਰ੍ਹਾਂ ਮਿਲਾ ਲੈਣਾ ਆ। ਆਹ ਦੇਖੋ ਜੀ, ਪੈਕ ਬਣ ਕੇ ਤਿਆਰ ਹੋ ਗਿਆ ਸਾਡਾ। ਇਵੇਂ ਦਾ ਪੈਕ ਤੁਸੀਂ ਤਿਆਰ ਕਰ ਲੈਣਾ ਮੇਰੀਆਂ ਭੈਣਾਂ ਨੇ, ਫਿਰ ਹੀ ਤੁਹਾਡੇ ਫੇਸ ਦੇ ਉੱਪਰ ਟਿਕੇਗਾ ਜੀ। ਬਹੁਤਾ ਲਿਕਵਿਡ ਬਣਾਓਗੇ ਤਾਂ ਫਿਰ ਉਹ ਤੁਹਾਨੂੰ ਪਤਾ ਹੀ ਹੈ ਜੀ, ਫਿਰ ਤਾਂ ਤੁਹਾਡੇ ਕੱਪੜੇ ਖਰਾਬ ਕਰੇਗਾ ਇਹ ਪੈਕ। ਐਵੇਂ ਦਾ ਪੈਕ ਬਣ ਕੇ ਤਿਆਰ ਹੋ ਗਿਆ। ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ, ਜਿਵੇਂ ਮੈਂ ਆਪਣੇ ਹੈਂਡ ਤੇ ਲਗਾ ਰਹੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ ਹੈ ਜੀ। ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਪਹਿਲਾਂ, ਚੰਗੀ ਤਰ੍ਹਾਂ ਵਾਸ਼ ਕੀਤਾ ਹੋਣਾ ਚਾਹੀਦਾ ਫੇਸ ਨੂੰ। ਜਿਵੇਂ ਤੁਹਾਡੇ ਜਾਂ ਤੁਸੀਂ ਲੈ ਲਓ ਬੇਸਨ, ਕੱਚਾ ਦੁੱਧ ਲੈ ਲਓ, ਜਿਵੇਂ ਵੀ ਤੁਸੀਂ ਕਰਨਾ ਹੈ ਜੀ ਕਰ ਲੈਣਾ ਆਪਣੇ ਫੇਸ ਨੂੰ ਵਾਸ਼ ਆਪਣੇ ਸਕਿਨ ਦੇ ਹਿਸਾਬ ਨਾਲ। ਜੇ ਓਇਲੀ ਸਕਿਨ ਆ ਜਾਂ ਡਰਾਈ ਸਕਿਨ ਆ, ਉਸ ਦੇ ਅਕੋਰਡਿੰਗ ਹੀ ਕਰਨਾ ਤੁਸੀਂ। ਫਿਰ ਕੱਚੇ ਦੁੱਧ ਨਾਲ ਫੇਸ ਨੂੰ ਕਲੀਨ ਕਰ ਲੈਣਾ, ਤਾਂ ਜੋ ਤੁਹਾਡੇ ਓਪਨ ਪੋਰਸ ਦੇ ਵਿੱਚ ਗੰਦਗੀ ਵਗੈਰਾ ਰਹਿ ਜਾਂਦੀ ਨਾ ਫੇਸ ਵਾਸ਼ ਦੇ ਬਾਅਦ ਵੀ, ਉਹ ਵੀ ਚੰਗੀ ਤਰ੍ਹਾਂ ਕਲੀਨ ਹੋ ਜਾਏਗੀ। ਉਸ ਤੋਂ ਬਾਅਦ ਹੀ ਤੁਸੀਂ ਪੈਕ ਲਗਾਉਣਾ ਸਟਾਰਟ ਕਰਨਾ ਹੈਗਾ। ਫਿਰ ਆਪਾਂ ਇਵੇਂ ਆਪਣੇ ਫੇਸ ਦੇ ਉੱਪਰ ਲਗਾਵਾਂਗੇ। ਪਹਿਲੇ ਆਪਾਂ ਮਸਾਜ ਕਰਨੀ ਹੈਗੀ ਆ। ਬਹੁਤ ਹੀ ਸੌਫਟ ਹੈ ਜੀ ਪੈਕ, ਤੁਸੀਂ ਖੁਦ ਬਣਾਓਗੇ ਫਿਰ ਤੁਹਾਨੂੰ ਪਤਾ ਚੱਲੇਗਾ। ਸਾਰੀਆਂ ਚੀਜ਼ਾਂ dryness ਵਾਸਤੇ ਬਹੁਤ ਹੀ ਦੂਰ ਕਰੇਗੀ dryness ਤੁਹਾਡੇ ਫੇਸ ਦੇ ਉੱਪਰੋਂ। ਹੁਣ ਤੋਂ ਲਗਾਉਣਾ ਸਟਾਰਟ ਕਰ ਦਿਓ ਮੇਰੀਆਂ ਭੈਣਾਂ ਇਹ ਸਾਰੀਆਂ ਇਹ ਪੈਕ ਨੂੰ, ਤੇ ਤੁਹਾਡੀ ਸਕਿਨ ਬਹੁਤ ਹੀ ਵਧੀਆ ਹੋ ਜਾਣੀ ਹੈ, ਡਰਾਈ ਨਹੀਂ ਹੋਵੇਗੀ ਵਿੰਟਰ ਦੇ ਵਿੱਚ ਵੀ। ਕੋਕੋਨਟ ਆਇਲ ਤਾਂ ਬੈਸਟ ਹੈ ਜੀ, ਤਾਂ ਹਨੀ ਤਾਂ ਤੁਹਾਨੂੰ ਪਤਾ ਰਿੰਕਲ ਰਿਮੂਵ ਕਰਦਾ, ਜੋ ਵੀ ਗੰਦਗੀ ਵਗੈਰਾ ਉਸ ਨੂੰ ਫੇਸ ਤੋਂ ਕੱਢ ਦਿੰਦਾ ਆ।
ਰਿੰਕਲ ਨਹੀਂ ਪੈਣਗੇ ਜੀ, ਸਕਿਨ ਨੂੰ ਟਾਈਟ ਕਰੇਗਾ ਇਹ ਪੈਕ। ਤੁਹਾਡੇ ਰਿੰਕਲ ਵੀ ਰਿਮੂਵ ਹੋਣਗੇ। ਜਦੋਂ ਤੁਸੀਂ ਲਗਾਤਾਰ ਇਹ ਪੈਕ ਨੂੰ ਲਗਾਓਗੇ, ਰਿੰਕਲ ਵੀ ਰਿਮੂਵ ਹੋਣਗੇ ਤੁਹਾਡੇ। ਇਹ ਨਹੀਂ ਕਿ ਤੁਸੀਂ ਇੱਕ ਵਾਰੀ ਲਗਾ ਲਿਆ ਤਾਂ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ ਤਾਂ ਤੁਸੀਂ ਛੱਡ ਦਿੱਤਾ। ਤੁਸੀਂ ਲਗਾਤਾਰ ਲਗਾਉਣਾ ਮੇਰੀਆਂ ਭੈਣਾਂ ਨੇ, ਲਗਾਤਾਰ ਲਗਾਓਗੇ ਤਾਂ ਰਿਜ਼ਲਟ ਫਿਰ ਹੀ ਮਿਲਦਾ ਹੈ ਜੀ। ਇੱਕ ਵਾਰ ਲਗਾਉਣ ਨਾਲ ਨਹੀਂ ਰਿਜ਼ਲਟ ਮਿਲੇਗਾ ਤੁਹਾਨੂੰ। ਸਕਿਨ ਤੇ ਬਹੁਤ ਕਾਲਾਪਨ ਆ ਗਿਆ ਜਾਂ ਟੈਨਿੰਗ ਹੋ ਗਈ ਧੁੱਪ ਦਾ ਕਰਕੇ, ਜਿਵੇਂ ਹੁਣ ਮੌਸਮ ਥੋੜਾ ਚੇਂਜ ਹੋ ਰਿਹਾ, ਸਾਡੀ ਸਕਿਨ ਵੀ ਬਹੁਤ ਹੀ ਖਰਾਬ ਹੋ ਰਹੀ ਹੈ, ਡਲ ਜਿਹੀ ਲੱਗਦੀ ਆ। ਤੁਸੀਂ ਇਹ ਪੈਕ ਲਗਾਉਣਾ ਸਟਾਰਟ ਕਰ ਦਿਓ ਵੀਕ ਦੇ ਵਿੱਚ ਤਿੰਨ ਵਾਰ। ਤਿੰਨ ਵਾਰ ਪੈਕ ਲਗਾਉਣਾ ਹੈ ਜੀ ਮੇਰੀਆਂ ਭੈਣਾਂ ਨੇ, ਤਾਂ ਬਹੁਤ ਵਧੀਆ ਰਿਜ਼ਲਟ ਆਵੇਗਾ। ਤਿੰਨ ਵਾਰ ਲਗਾਇਓ। ਜਿਵੇਂ ਤੁਸੀਂ ਵਿੰਟਰ ਦੇ ਵਿੱਚ ਕਿਸੇ ਫੰਕਸ਼ਨ ਤੇ ਜਾਣਾ ਹੈ ਤੇ ਤੁਹਾਡੀ ਸਕਿਨ ਬਹੁਤ ਹੀ ਗਲੋ ਕਰੇਗੀ। ਤੁਸੀਂ ਦਿਨੋਂ ਦਿਨ ਦੇਖਣਾ ਕਿਵੇਂ ਨਿਖਾਰ ਆ ਜਾਣਾ ਤੁਹਾਡੀ ਸਕਿਨ ਦੇ ਉੱਪਰ, ਸਕਿਨ ਲਾਈਟ ਵੀ ਹੋ ਜਾਏਗੀ। ਐਵੇਂ 2 ਮਿੰਟ ਦੀ ਮਸਾਜ ਦੇਵਾਂਗੇ ਜੀ ਅਸੀਂ। ਸੌਫਟ ਹੱਥ ਨਾਲ ਦੇਣੀ ਹੈਗੀ, ਰਗੜਨਾ ਨਹੀਂ ਬਹੁਤਾ ਆਪਾਂ ਆਪਣੀ ਸਕਿਨ ਨੂੰ। ਸੌਫਟ ਹੱਥ ਨਾਲ ਮਸਾਜ ਦੇ ਕੇ ਇਹਦੇ ਉੱਪਰ ਇੱਕ ਲੇਅਰ ਲਗਾ ਕੇ ਤੇ ਤੁਸੀਂ 15 ਮਿੰਟ ਵਾਸਤੇ ਬਸ ਰੈਸਟ ਕਰਨੀ ਹੈ ਜੀ। ਗੱਲਾਂ ਬਾਤਾਂ ਨਹੀਂ ਅਸੀਂ ਕਰਨੀਆਂ, 15 ਮਿੰਟ ਰੈਸਟ ਕਰ ਲਓ। ਸਕਿਨ ਤੁਹਾਡੇ ਫੇਸ ਨੂੰ ਵੀ ਰੈਸਟ ਹੋ ਜਾਏਗੀ। ਸਾਰਾ ਦਿਨ ਅਸੀਂ ਕੰਮ ਕਰਦੀਆਂ ਮੇਰੀਆਂ ਭੈਣਾਂ, ਸ਼ਾਮ ਨੂੰ ਇਹ ਪੈਕ ਲਗਾ ਲਿਆ ਕਰੋ। ਜੋ ਵੀ ਤੁਸੀਂ ਪੈਕ ਲਗਾਉਂਦੀ ਹੈ ਨਾ, ਸ਼ਾਮ ਨੂੰ ਹੀ ਲਗਾਇਆ ਕਰੋ ਫ੍ਰੀ ਹੋ ਕੇ। ਫ੍ਰੀ ਹੋ ਕੇ ਪੈਕ ਲਗਾ ਲਿਆ ਕਰੋ, ਰਿਜ਼ਲਟ ਬਹੁਤ ਵਧੀਆ ਆਉਂਦਾ ਹੈ ਜੀ। ਸ਼ਾਮ ਨੂੰ ਲਗਾਓਗੇ ਤਾਂ ਤੁਸੀਂ ਖੁਦ ਦੇਖੋਗੇ ਕਿ ਰਿਜ਼ਲਟ ਕਿੰਨਾ ਵਧੀਆ ਆਉਂਦਾ ਆ, ਕਿਉਂਕਿ ਅਸੀਂ ਫ੍ਰੀ ਹੋ ਕੇ ਰਾਤ ਨੂੰ ਸੌਣਾ ਹੁੰਦਾ, ਸਾਡੀ ਫੇਸ ਨੇ ਵੀ ਰੈਸਟ ਹੈ ਨਾ ਮਿਲ ਜਾਂਦੀ, ਜਿਵੇਂ ਸਾਨੂੰ ਰੈਸਟ ਮਿਲਦੀ ਆ, ਤੇ ਇਵੇਂ ਹੀ ਸਾਡੇ ਫੇਸ ਤੇ ਬਹੁਤ ਜ਼ਿਆਦਾ ਗਲੋ ਆਉਂਦਾ ਜੇ ਅਸੀਂ ਸ਼ਾਮ ਨੂੰ ਪੈਕ ਲਗਾਉਂਦੇ ਆ। ਸਾਰੀਆਂ ਮੇਰੀਆਂ ਭੈਣਾਂ ਨੇ ਸ਼ਾਮ ਨੂੰ ਹੀ ਪੈਕ ਲਗਾਉਣਾ ਤੇ ਰਿਜ਼ਲਟ ਬੈਸਟ ਹੀ ਆਵੇਗਾ। ਇਸ ਨੂੰ ਡਰਾਈ ਹੋਣ ਦੇਣਾ ਤੁਸੀਂ 15 ਮਿੰਟ ਵਾਸਤੇ। 15 ਮਿੰਟ ਤੋਂ ਬਾਅਦ ਡਰਾਈ ਹੁੰਦਾ ਥੋੜਾ, ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਹਾਂ, ਡਾਇਰੈਕਟ ਵਾਸ਼ ਨਹੀਂ ਕਰਨਾ ਹੈਗਾ ਆਪਾਂ। ਥੋੜਾ ਹੱਥਾਂ ਨੂੰ ਵੀ ਗਿੱਲਾ ਕਰ ਲਓ ਜਾਂ ਤੁਸੀਂ ਕੱਚਾ ਦੁੱਧ ਲੈ ਲਓ। ਤੁਸੀਂ ਘਰ ਵਿੱਚ ਕੱਚਾ ਦੁੱਧ ਹੈ ਤੁਹਾਡੇ ਤਾਂ ਤੁਸੀਂ ਕੱਚਾ ਦੁੱਧ ਲੈ ਲਓ, ਆਪਣੇ ਫੇਸ ਨੂੰ ਗਿੱਲਾ ਕਰ ਲਓ, 2 ਮਿੰਟ ਦੀ ਮਸਾਜ ਦੇਣੀ ਸੌਫਟ ਹੱਥ ਨਾਲ, ਰਗੜਾ ਰਗੜੀ ਨਹੀਂ ਕਰਨੀ ਹੈਗੀ। ਸੌਫਟ ਹੱਥ ਨਾਲ ਮਸਾਜ ਦੇ ਕੇ ਆਪਣੇ ਫੇਸ ਨੂੰ ਵਾਸ਼ ਕਰ ਲਓ ਪਾਣੀ ਦੇ ਨਾਲ ਖਾਲੀ। ਕੁਛ ਲਗਾਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ ਬਾਅਦ ਵਿੱਚ ਕੋਈ ਚੀਜ਼ ਨਹੀਂ, ਕਿਉਂਕਿ ਕੋਕੋਨਟ ਆਇਲ ਪਾਇਆ ਹੋਇਆ, ਸਕਿਨ ਨੇ ਡਰਾਈ ਨਹੀਂ ਹੋਣਾ ਤੁਹਾਡੀ ਨੇ। ਤੁਸੀਂ ਇਹ ਵਿੰਟਰ ਜਿਵੇਂ ਆ ਰਿਹਾ, ਇਹ ਪੈਕ ਕੋਕੋਨਟ ਆਇਲ ਤਾਂ ਤੁਸੀਂ ਡੇਲੀ ਆਪਣੇ ਫੇਸ ਦੇ ਉੱਪਰ ਮਸਾਜ ਕਰਿਆ ਕਰੋ ਰਾਤ ਨੂੰ। ਇਹ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਅਸੀਂ ਫੇਸ ਦਾ ਡਰਾਈ ਜਿਨ੍ਹਾਂ ਦੀ ਸਕਿਨ ਹੈ, ਉਹ ਅਸੀਂ ਕਿਵੇਂ ਦਿਨ ਵਿੱਚ ਧਿਆਨ ਰੱਖੀਏ ਆਪਣੇ ਫੇਸ ਦਾ। ਇਹ ਵੀ ਮੈਂ ਤੁਹਾਨੂੰ ਵੀਡੀਓ 'ਚ ਦੱਸਾਂਗੀ ਕਿ ਤੁਸੀਂ ਕਿਹੜੀ ਕਿਹੜੀ ਚੀਜ਼ ਆਪਣੇ ਫੇਸ ਦੇ ਉੱਪਰ ਲਗਾਓ, ਜਿਹਦੇ ਨਾਲ, ਜਿੱਦਾਂ ਮੈਂ ਲਗਾਈ ਹੈਗੀ, ਮੇਰੀ ਸਕਿਨ ਬਹੁਤ ਹੀ ਡਰਾਈ ਸੀ। ਮੈਂ ਇਹਨਾਂ ਚੀਜ਼ਾਂ ਦੇ ਨਾਲ ਮੇਰੀ dryness ਬਿਲਕੁਲ ਦੂਰ ਹੋ ਗਈ ਆ। ਹੁਣ ਮੇਰੀ ਸਕਿਨ ਬਹੁਤ ਹੀ ਵਧੀਆ ਆ ਜੀ, ਬਿਲਕੁਲ ਦਾਗ ਧੱਬੇ ਨਹੀਂ ਹੈਗੇ।
ਬਿਲਕੁਲ ਠੀਕ ਹੈ। ਰਿੰਕਲ ਵੀ ਜੋ ਨਿੱਕੇ ਨਿੱਕੇ ਪੈਣੇ ਸਟਾਰਟ ਹੋ ਗਏ ਸੀ, ਉਹ ਵੀ ਠੀਕ ਹੋ ਗਏ ਨੇ। ਰਿੰਕਲ ਵੀ ਤਾਂ ਦਾਗ਼ ਧੱਬੇ ਵੀ ਨਹੀਂ ਹੈਗੇ ਮੇਰੇ ਫੇਸ ਦੇ ਉੱਪਰ, ਕਿਉਂਕਿ ਮੈਂ ਕੋਕੋਨਟ ਆਇਲ ਡੇਲੀ ਹੀ ਮਸਾਜ ਕਰਦੀ ਹਾਂ ਰਾਤ ਨੂੰ। ਜਾਂ ਮੈਂ ਐਂਟੀ ਏਜਿੰਗ ਜੋ ਬਣਾਈ ਹੈਗੀ, ਤੁਹਾਨੂੰ ਪਹਿਲੇ ਵੀਡੀਓ ਪਾਈ ਹੈਗੀ, ਉਹ ਤੁਸੀਂ ਬਣਾ ਕੇ ਆਪਣੇ ਫੇਸ ਦੇ ਉੱਪਰ ਰੋਜ਼ ਰਾਤ ਨੂੰ ਮਸਾਜ ਕਰੋ, 2-3 ਮਿੰਟ, 4 ਮਿੰਟ, 5 ਮਿੰਟ, ਜਿੰਨੇ ਤੁਸੀਂ ਕਰ ਸਕਦੇ ਜੇ, ਪਰ ਸੌਫਟ ਹੱਥ ਨਾਲ ਕਰਨੀ ਹੈ, ਬਹੁਤੀ ਰਗੜ ਕੇ ਜਾਂ ਕੱਸ ਕੱਸ ਕੇ ਨਹੀਂ ਕਰਨੀ ਹੈਗੀ ਮਸਾਜ। ਤੁਸੀਂ ਸਕਿਨ ਨੂੰ ਖਰਾਬ ਨਹੀਂ ਕਰਨਾ, ਸੌਫਟ ਹੱਥ ਨਾਲ, ਲਾਈਟ ਹੈਂਡ ਨਾਲ ਹੀ ਮਸਾਜ ਕਰਿਆ ਕਰੋ। ਜਿਵੇਂ ਤੁਸੀਂ ਫੇਸ ਨੂੰ ਵਾਸ਼ ਕਰਦੇ ਜੇ, ਰਗੜ ਰਗੜ ਕੇ ਬਹੁਤਾ ਨਾ ਸਾਫ਼ ਕਰਿਆ ਕਰੋ, ਸੌਫਟ ਹੱਥ ਨਾਲ ਹੀ ਉਹਨੂੰ ਪੂੰਝਿਆ ਕਰੋ, ਆਪਣੇ ਫੇਸ ਨੂੰ ਕਲੀਨ ਕਰਿਆ ਕਰੋ। ਸਕਿਨ ਖਰਾਬ ਨਹੀਂ ਕਰਨੀ ਆਪਾਂ ਨੇ, ਠੀਕ ਕਰਨੀ ਹੈਗੀ। ਗਲੋ ਬਹੁਤ ਹੀ ਜ਼ਿਆਦਾ ਆਵੇਗਾ ਇਸ ਪੈਕ ਨਾਲ ਤੇ ਸਵੇਰੇ ਤੁਸੀਂ ਦੇਖੋਗੇ ਕਿ ਕਿੰਨਾ ਵਧੀਆ ਤੁਹਾਡੇ ਫੇਸ ਦੇ ਉੱਪਰ ਗਲੋ ਤੇ ਸੌਫਟ, ਬਹੁਤ ਹੀ ਮੁਲਾਇਮ ਜਿਹੀ ਸਕਿਨ ਹੋ ਜਾਂਦੀ ਹੈ ਜੀ ਇਸ ਪੈਕ ਦੇ ਨਾਲ। ਤੇ ਦਾਗ਼ ਧੱਬੇ ਵੀ ਤੁਹਾਡੇ ਦੂਰ ਹੋ ਜਾਣਗੇ, ਰਿੰਕਲ ਵੀ ਦੂਰ ਹੋਣਗੇ। ਕੋਈ ਨਾ ਕੋਈ ਅਸੀਂ ਪੈਕ ਲਗਾਉਂਦੇ ਹਾਂ ਤਾਂ ਸਕਿਨ ਸਾਡੀ ਟਾਈਟ ਹੁੰਦੀ। ਜੇ ਅਸੀਂ ਆਪਣੀ ਸਕਿਨ ਨੂੰ ਛੇੜਾ ਛੇੜੀ ਨਹੀਂ ਕਰਾਂਗੇ, ਕੋਈ ਵੀ ਚੀਜ਼ ਆ ਉਸ ਨੂੰ ਪਈ ਰਹਿਣ ਤੋਂ, ਉਹਨੇ ਖਰਾਬ ਹੀ ਹੋਣਾ ਜੀ। ਚੱਲਦੀ ਚਲਾਵਾਂਗੇ ਤਾਂ ਉਹ ਸਹੀ ਰਹੇਗੀ। ਕੋਈ ਵੀ ਚੀਜ਼ ਦੇਖੋ ਤੁਸੀਂ ਘਰ ਵਿੱਚ ਪਈ ਹੈਗੀ ਆ, ਉਸ ਨੂੰ ਅਸੀਂ ਨਹੀਂ ਛੇੜਾਂਗੇ, ਇੱਕ ਜਗ੍ਹਾ ਪਈ ਰਵੇਗੀ, ਉਸ ਨੂੰ ਛੇੜਾਂਗੇ ਨਹੀਂ, ਉਹਨੇ ਖਰਾਬ ਹੀ ਹੋਣਾ ਆ। ਇਵੇਂ ਸਾਡੀ ਸਕਿਨ ਆ, ਜਦੋਂ ਅਸੀਂ ਉਸ ਨੂੰ ਹੱਥ ਹੀ ਨਹੀਂ ਲਗਾਉਣਾ, ਕੋਈ ਚੀਜ਼ ਨਹੀਂ ਲਗਾਉਣੀ, ਤਾਂ ਉਹਨੇ ਖਰਾਬ ਹੀ ਹੋਣਾ, ਰਿੰਕਲ ਵੀ ਪੈਣੇ, ਸਕਿਨ ਸਾਡੀ ਲੂਜ਼ ਵੀ ਹੋਣੀ ਆ ਫਿਰ। ਤੇ ਜੇ ਤੁਸੀਂ ਕੁਛ ਨਾ ਕੁਝ ਕਰਦੀਆਂ ਰਹਿਣਗੀਆਂ ਮੇਰੀਆਂ ਭੈਣਾਂ, ਤਾਂ ਫਿਰ ਤਾਂ ਫੇਸ ਤੁਹਾਡਾ ਕਰੇਗਾ ਗਲੋ। ਸਾਰੇ ਹੀ ਪੁੱਛਣਗੇ ਤੁਸੀਂ ਕੀ ਲਗਾਉਂਦੇ, ਕੀ ਲਗਾਉਂਦੇ ਜੀ, ਠੀਕ ਹੈ ਨਾ? ਤੇ ਇੱਦਾਂ ਤੁਸੀਂ ਆਪਣੀ ਕੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰਿਆ ਕਰੋ ਜੀ ਸਾਰੇ ਜਾਣੇ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਕਮੈਂਟ ਕਰਦੀਆਂ ਨੇ, thank you ਉਹਨਾਂ ਦਾ ਵੀ। ਜਾਂ ਕੋਈ ਗਲਤੀ ਵੀ ਹੁੰਦੀ, ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਜੇ ਕਿ ਤੁਸੀਂ ਆਹ ਗਲਤ ਬੋਲਿਆ ਜਾਂ ਤੁਸੀਂ ਹਨਾ, ਇਹ ਵੀ ਤੁਸੀਂ ਦੱਸ ਸਕਦੇ ਜੇ। ਤੁਸੀਂ ਸਾਡੀ ਫੈਮਿਲੀ ਜੇ ਸਾਰੇ ਜਾਣੇ। Thank you ਜੀ ਸਭੀ ਕੋ।